ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਜਹਾਂਗੀਰ ਜਿਲਾ ਸੰਗਰੂਰ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਆ ਰਿਹਾ ਜੀ ਆਪਣਾ ਬੋਰ ਤੇ ਕੈਮਰਾ ਤੇ ਕੈਮਰਾਮੈਨ ਰੈਡੀ ਨੇਗੇ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਆ ਕਿ ਬੋਰ ਇਹ ਜੀ ਰੇਤਾ ਮਾਰਦਾ ਹੈਗਾ, ਤੇ ਤੁਹਾਨੂੰ ਰੇਤਾ ਵੀ ਦਿਖਾ ਦਿੰਦੇ ਕਿਹੜਾ ਇਹ ਰੇਤਾ ਮਾਰਦਾ ਹੈਗਾ। ਤੇ ਆ ਰਿਹਾ ਜੀ ਖੇਲ ਦੇ ਵਿੱਚ ਰੇਤਾ। ਆਹ ਬੋਰ ਜੀ ਇਹ ਰੇਤਾ ਮਾਰਦਾ ਹੈਗਾ, ਤੇ ਇਹਨਾਂ ਬਾਈਆਂ ਦਾ ਬੋਰ ਆ, ਤੇ ਇਹਨਾਂ ਨੇ ਆਪਣਾ ਸੰਪਰਕ ਕੀਤੇ ਤੇ ਕਿਹਾ ਵੀ ਸਾਡੇ ਬੋਰ 'ਚ ਕੈਮਰਾ ਮਾਰ ਕੇ ਜਾਓ, ਜਿਸ ਕਾਰਨ ਅਸੀਂ ਇੱਥੇ ਪਹੁੰਚਾਂਗੇ ਤੇ ਮਾਰ ਕੇ ਕੈਮਰਾ ਕਰਦੇ ਚੈੱਕ ਕਿ ਬੋਰ ਦੇ ਵਿੱਚ ਕੀ ਪ੍ਰੋਬਲਮ ਆ, ਕਿਉਂ ਇਹ ਰੇਤਾ ਮਾਰਦਾ ਹੈਗਾ।
ਨਾ ਦੇਖ ਨਹੀਂ।
ਕੀ ਪਤਾ ਕੀ ਕਰੇ। ਚੱਲ।
ਮੋਟਰ ਪਾਉਣੇ ਕੱਢਣ 'ਚ ਕੋਈ ਦਿੱਕਤ ਤਾਂ ਨਹੀਂ ਹੁੰਦੀ?
ਨਾ ਵੀਰੇ, ਜਮੀ ਨਹੀਂ ਆਈ। ਉਹਦਾ ਉਹ ਜਿਹੜਾ ਬੰਦਾ ਕੱਢ ਕੇ ਗਿਆ।
ਜਿਹੜਾ ਮੋਟਰ ਤੇ ਰੇਤਾ ਲੱਗਾ, ਮੋਟਰ ਦੇ ਨਾਲ ਹੀ ਆਦੀ ਬਈ ਉਹ?
ਹਾਂ, ਉਹ ਵੀ ਆਇਆ ਬਸ।
ਕੋਈ ਡਰਾਈਵਰ ਨਾਲ ਤਾਂ ਨਹੀਂ ਆ ਰੇਤਾ?
ਨਾ ਨਾ, ਬਿਲਕੁਲ ਵੀ ਨਹੀਂ।
ਇੱਕ ਮਿੰਟ ਬਾਈ।
ਕਿੰਨਾ ਹੋ ਗਿਆ ਦੇਖਾਂ?
ਦੱਸਦਾ ਜੀ। ਇੱਕ ਮਿੰਟ। ਇੱਕ ਸੌ ਪੈਂਤੀ।
ਚਲ ਬੜਾ ਤਾਂ ਚੱਕ ਸਾਡੀ, ਬਸ ਹੌਲੀ ਚੱਲੀ, ਜਮਾ ਹੌਲੀ ਚੱਲੀ ਹੁਣ।
ਇੱਕ ਸੌ ਚਾਲੀ।
ਜਮਾ ਹੌਲੀ ਚੱਲੀ, ਜਮਾ ਹੌਲੀ।
ਹੌਲੀ ਚੱਲ ਹੋਰ। ਪਾਣੀ ਇੰਨਾ ਪੈ ਗਿਆ, ਸਾਫ ਹਲੇ ਵੀ ਨਹੀਂ ਇੰਨਾ। ਹੌਲੀ ਹੌਲੀ ਹੌਲੀ।
ਹੋਰ ਛੜਵਾ ਦੇ ਉੱਪਰ ਦੀ।
ਚੱਲ ਕੋਈ ਨਾ, ਦੇਖ ਰਹੇ ਜਾਣ ਦੇ।
ਹੌਲੀ ਬਹੁਤ ਹੈ।
ਹੌਲੀ ਚੱਲੀ, ਹੌਲੀ ਹੌਲੀ ਚੱਲ।
ਡੇਢ ਸੌ ਹੋ ਗਿਆ।
ਚੱਲ ਹੌਲੀ ਚੱਲ, ਹੌਲੀ
ਇੱਕ ਸੌ ਸੱਠ।
ਹੌਲੀ ਚੱਲੀ ਹੁਣ, ਹੌਲੀ ਹੌਲੀ ਚੱਲ, ਹੌਲੀ ਹੌਲੀ। ਉੱਪਰ ਕਰ ਮਾੜਾ ਜਿਹਾ, ਬਸ ਜਮਾ ਹੌਲੀ। ਥੱਲੇ ਕਰ, ਜਮਾ ਹੌਲੀ ਚੱਲੀ, ਚੱਲ। ਜਮਾ ਹੌਲੀ ਹੋ, ਜਮਾ ਹੌਲੀ ਹੌਲੀ, ਜਮਾ ਰੋਕ। ਥੱਲੇ ਕਰ ਮਾੜਾ ਜਿਹਾ, ਬਸ। ਉੱਪਰ ਕਰ, ਥੱਲੇ ਕਰ, ਥੱਲੇ ਕਰ, ਕਰ ਥੱਲੇ।
ਕਿੰਨਾ?
ਕਿੰਨਾ ਹੋ ਗਿਆ ਉਰੇ?
ਦਸ।
ਉੱਪਰ ਕਰ ਮਾੜਾ ਜਿਹਾ, ਸਕਰੀਨਸ਼ਾਟ ਲੈ ਲਈ। ਥੱਲੇ ਕਰ ਜਮਾ, ਥੋੜਾ ਥੱਲੇ ਕਰ, ਉਰੇ ਕਰ, ਰੋਕ ਉਰੇ, ਰੋਕ ਰੋਕ ਰੋਕ।
ਬਸ ਥੋੜਾ ਉੱਪਰ ਕਰ, ਜਮੀ ਥੋੜਾ ਜਿਹਾ, ਬਸ।
ਦੱਸਾਂ ਕਿੰਨਾ ਹੋ ਗਿਆ?
ਹੂੰ
ਹੂੰ
ਇੱਕ ਸੌ ਅਠਾਹਠ।
ਕਿੰਨਾ?
ਇੱਕ ਸੌ ਅਠਾਹਠ। ਸੱਠ।
ਚੱਲ ਥੱਲੇ ਚੱਲ, ਜਮਾ ਹੌਲੀ ਚੱਲੀ।
ਇੱਕ ਸੌ ਸੱਤਰ ਹੋ ਗਿਆ।
ਪਹਿਲਾਂ ਉਹ ਚੱਲਦੀ ਸੀ ਮੋਟਰ ਬਈ?
ਨਹੀਂ।
ਪਹਿਲਾਂ ਇੱਕ ਸੌ ਸੱਤਰ ਤੇ ਚੱਲਦੀ ਸੀ।
ਹਾਂ।
ਹੌਲੀ ਚੱਲ, ਹੌਲੀ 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 ਹੌਲੀ।
ਪਤਾ ਨਾ ਨੱਬੇ ਹੈ ਨਾ।
ਹਾਂ, ਉਹ ਤਾਂ ਨੱਬੇ ਆ।
ਉੱਪਰ ਕਰ ਮਾੜਾ ਜਿਹਾ। ਉਰੇ ਕਿੰਨਾ ਹੈ?
ਉਰੇ ਇੱਕ ਸੌ ਸੱਤਰ।
ਹਾਂ, ਥੱਲੇ ਕਰ ਥੋੜਾ ਜਿਹਾ। ਰੋਕ ਉਰੇ, ਰੋਕੀ, ਥੋੜਾ ਜਿਹਾ ਉੱਪਰ ਕਰ ਬਸ। ਕਿੰਨਾ ਉਰੇ?
ਉਰੇ ਇੱਕ ਸੌ ਸੱਤਰ।
ਚੱਲ ਜਾਣਾ ਥੱਲੇ। ਕਿੰਨਾ ਹੋ ਗਿਆ ਉਰੇ?
ਦਸ।
ਫੈਂਟਰ ਆ ਗਿਆ, ਫੈਂਟਰ ਜੀ ਆ ਮੋਟਰ।
ਇੱਕ ਸੌ ਤਿਹੱਤਰ।
ਕਿੰਨਾ?
ਇੱਕ ਸੌ ਤਿਹੱਤਰ, ਸੱਤਰ ਪੰਜ ਸੱਤਰ।
ਚੱਲ ਜਾਣ ਦੇ, ਹੌਲੀ ਚੱਲੀ। ਨੱਬੇ ਤੇ ਹੌਲੀ ਚੱਲੀ ਜਾਮਾ।
ਓਕੇ।
ਚੱਲ ਹੌਲੀ ਹੌਲੀ, ਦੁਬਾਰਾ ਤੋਂ ਕੈਮਰਾ ਨਾ ਮੋੜੀ, ਬਸ ਹੌਲੀ ਚੱਲੀ।
ਇੱਕ ਸੌ ਅੱਸੀ ਹੋ ਗਿਆ।
ਚੱਲ ਹੌਲੀ ਹੌਲੀ ਤੋਰੀ ਚੱਲ ਜਮਾ, ਹੌਲੀ ਹੌਲੀ ਤੋਰੀ ਚੱਲ। ਚੱਲ ਚੱਲ,
ਬੜਾ ਕਲੀਅਰ ਦੱਸਦਾ ਟਰੈਕਟਰ
ਜਾਣ ਦੇ, ਜਾਣ ਦੇ,
ਹੂੰ।
ਦਿਖਾਉਂਦਾ ਪੂਰਾ।
ਹੌਲੀ ਜਾਣ ਦੇ, ਹੌਲੀ। ਖਿੱਚਦੀ ਹੋਣੀ ਜਾਲੀ ਬਈ। ਹੌਲੀ ਹੌਲੀ ਹੌਲੀ। ਕਿੰਨਾ ਉਰੇ?
ਦਸ।
ਥੱਲੇ ਕਰ ਹੋਰ। ਰੋਕ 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 ਰੋਕ,
ਇੱਕ ਸੌ ਨੱਬੇ।
ਖੜਾ ਲਾ ਉਰੇ। ਕਿੰਨੇ? ਇੱਕ ਸੌ ਨੱਬੇ ਤੇ ਮੋਟਰ ਬਈ।
ਹਾਂ ਜੀ। ਫਿਲਟਰ ਦਾ ਵੀ ਹੈ ਮੋਟਰ ਹੈ ਨਾ।
ਹੂੰ
ਹਾਂ, ਫਿਲਟਰ ਜੀ ਆ।
ਹਾਂ।
ਚੱਲ ਬਾਈ ਚੱਲ, ਜਾਣ ਦੇ ਜਾਣ ਦੇ ਜਾਣ ਦੇ। ਉਰੇ ਤੱਕ ਮੋਟਰ ਲਮਕਾ ਕੇ ਗਈ ਹੋਈ ਹੈ ਬਸ। ਇੱਧਰ ਤੋਰੀ ਚੱਲ, ਇੱਕ ਪੈਪ ਹੀ ਪਿਆ ਹੋਇਆ।
ਦੋ ਸੌ ਦਸ ਹੋ ਗਿਆ।
ਤੋਰੀ ਚੱਲ।
ਦੋ ਸੌ ਵੀਹ।
ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ।
ਦਸ ਦਸ। ਦੋ ਸੌ ਸੱਤਰ।
ਚੱਲ।
ਤੋਰੀ ਚੱਲ, ਤੋਰੀ ਚੱਲ,
ਤੋਰੀ ਹੈ ਨਾ, ਤਾਰ ਕੀਤੀ ਮਤਲਬ। ਦੋ ਸੌ ਅੱਸੀ ਹੋ ਗਿਆ।
ਜਾਣ ਦੇ।
ਦੋ ਸੌ ਨੱਬੇ। ਤਿੰਨ ਸੌ, ਤਿੰਨ ਸੌ, ਤਿੰਨ ਸੌ, ਪੂਰੇ ਤਿੰਨ ਸੌ।
ਕਿੰਨਾ ਹੋ ਗਿਆ? ਤਿੰਨ ਸੌ ਤੱਕ ਪੱਕਾ ਪਿਆ ਪਿਆ ਹੋਇਆ। ਚੱਲ ਜਾਣ ਦੇ, ਜਾਣ ਦੇ, ਜਾਣ ਦੇ।
ਤਿੰਨ ਸੌ ਦਸ ਹੋ ਗਿਆ।
ਤੋਰੀ ਚੱਲ, ਤੋਰੀ ਚੱਲ, ਤੋਰੀ ਚੱਲ, ਹੌਲੀ ਹੌਲੀ ਤੋਰੀ ਚੱਲ, ਖੜਾ ਨਾ ਕਰ।
ਦੋ ਸੌ ਵੀਹ, ਤਿੰਨ ਸੌ ਵੀਹ।
ਤਾਂ ਚੱਕ ਮੜਾ, ਤਾਂ ਚੱਕ ਸਾਡਾ, ਜਾਣ ਦੇ। ਤਾਂ ਚੱਕ ਛੱਡ ਮੜਾ ਹੋਰ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਤਾਂ ਚੱਕਾਂ, ਤਾਂ ਚੱਕਾਂ, ਤਾਂ ਚੱਕ, ਛੱਡ ਥੱਲੇ, ਤਾਂ ਚੱਕ ਛੱਡੇ, ਜਾਣ ਦੇ ਥੱਲੇ, ਲੰਘੇ ਚੱਲ, ਜਾਣ ਦੇ। ਤਾਂ ਚੱਕਾਂ, ਤਾਂ ਚੱਕਾਂ, ਤਾਂ ਚੱਕ, ਉਹਦਾ ਪਾਂਡੂ ਤੇ ਖੜਾ ਹੈ। ਤਾਂ ਚੱਕ ਲੈ, ਫੋਨ ਕੱਟਦਾ ਓਏ। ਛੱਡ ਥੱਲੇ, ਲਿਆ ਮੜਾ, ਤਾਂ ਚੱਕ ਕੇ, ਤਾਂ ਚੱਕ ਕੇ ਲਿਆ, ਜਾਣ ਦੇ, ਤਾਂ ਚੱਕ। ਹਾਂ ਵੇਂ ਤਾਂ ਲੱਗਦਾ ਹੈ।
ਚੱਲ ਕੋਈ ਨਾ, ਤੜਕੇ ਭੰਨ ਦਾਂਗੇ। ਤਾਂ ਚੱਕ ਕੇ ਸਾਡਾ ਕੋਈ ਨਾ, ਉਹ ਪਾ ਲੈ ਫਿਰ। ਚੰਗਾ, ਤਾਂ ਚੱਕ ਕੇ ਸਾਡਾ ਜਾਣ ਦੇ, ਲੰਘ ਗਿਆ। ਹੋਰ ਤਾਂ ਚੱਕ ਕੇ ਛੱਡ ਥੋੜਾ ਜਿਹਾ, ਛੱਡ ਥੱਲੇ।
ਜਾਣ ਤੇ ਜਾਣ ਤੇ ਖੜਾ ਨਾ।
ਖੜ ਗਿਆ। ਤਾਂ ਚੱਕ, ਤਾਂ ਚੱਕ, ਛੱਡ ਥੱਲੇ, ਤਾਂ ਚੱਕ ਛੱਡ ਹੋਰ ਥੋੜਾ, ਤਾਂ ਚੱਕ ਸਾਡਾ।
ਫੁੱਟ ਤੇ ਫੁੱਟ ਕੇ ਚੱਕਿਆ ਕਰ ਬਸ ਇੱਕ ਫੁੱਟ।
ਫੋਟੋ ਵੀ ਬਾਲਾ ਥੋੜਾ ਚੱਕ ਲਿਆ ਕਰ ਬਸ, ਜਾਣ ਦੇ ਨਾ। ਤਾਂ ਜਾ ਕੇ ਸਾਡਾ, ਤਾਂ ਜਾ ਕੇ ਸਾਡਾ, ਜਾਣ ਦੇ। ਤਾਂ ਜਾ ਕੇ ਛੱਡ ਥੋੜਾ ਜਿਹਾ ਹੋਰ, ਜਮੀ ਦੋ ਕੁ ਇੰਚ ਚੱਕ, ਤਾਂ ਜਾ ਕੇ ਸਾਡੀ ਚੱਕ, ਛੱਡ ਥੱਲੇ, ਤਾਂ ਜਾ ਕੇ ਸਾਡਾ। ਕਿੰਨਾ ਕੁ ਲੰਘ ਗਿਆ ਥੱਲੇ ਸਾਡਾ? ਤਾਂ ਜਾ ਕੇ ਸਾਡੀ ਥੋੜਾ ਜਿਹਾ, ਜਾਣ ਦੇ। ਤਾਂ ਜਾ ਕੇ ਥੋੜਾ ਹੋਰ, ਤਾਂ ਜਾ ਕੇ ਸਾਡਾ, ਬਸ ਬਾਹਰ ਰਹਿਣ ਦੇ। ਕਿੰਨਾ ਹੋ ਗਿਆ? ਚੱਲ ਭਰਾ ਜੋ।
ਜੀ ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਕੱਢਦੇ ਆ ਕੈਮਰਾ ਬਾਹਰੇ ਆਪਣਾ ਤੇ ਕਰਦੇ ਆ ਆਪਣੀ ਤਾਰ ਇਕੱਠੀ ਤੇ ਕਰਾਉਣੇ ਤੁਹਾਡੀ ਮਿਸਤਰੀ ਨਾਲ ਗੱਲ, ਕੀ ਰਿਪੋਰਟ ਆ ਆਪਣੇ ਕੀ ਤੇ ਕੀ ਡਿਟੇਲ ਆਪਣੇ ਬੋਰ ਦੀ। ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਤੀ ਜਹਾਂਗੀਰ ਜੀ ਹੁਣ ਬੋਰ ਚੈੱਕ ਕਰਨ ਵਾਸਤੇ, ਤੇ ਬਾਈ ਅਮਰੀਕ ਸਿੰਘ ਦੇ ਪਹੁੰਚੇ ਤੀ। ਇਹ ਬੋਰ ਨੌ ਇੰਚੀ ਤੀਗਾ, ਮੰਨ ਲਓ ਰੇਤਾ ਮਾਰਦਾ ਤੇ ਰੋੜੀਆਂ ਵੀ ਵਿੱਚ ਤੀਗੀਆਂ। ਤੇ ਬੋਰ ਚੈੱਕ ਕਰਿਆ ਆਪਾਂ ਨੇ ਇੱਕ ਸੌ ਅਠਾਹਠ ਫੁੱਟ ਤੋਂ, ਮੰਨ ਲਓ ਇਹ ਜਿਹੜਾ ਪਾਣੀ ਲੈਵਲ ਇੱਕ ਸੌ ਪੈਂਤੀ ਫੁੱਟ ਤੇ ਹੈ। ਇੱਕ ਸੌ ਅਠਾਹਠ ਤੋਂ ਮੰਨ ਲਓ ਇੱਕ ਝਿਰਖੀਆਂ ਮੂਰੀ ਟੁੱਟੀ ਹੋਈ ਆਪਾਂ ਮੰਨ ਲਓ ਵਧੀਆ, ਜਿਹੜਾ ਉੱਥੋਂ ਦੀ ਮੰਨ ਲਓ ਪਾਂਡੂ ਆਉਂਦਾ ਹੈਗਾ, ਪਾਂਡੂ ਦੇ ਵਿੱਚੋਂ ਟੁੱਟਿਆ ਹੋਇਆ ਬੋਰ। ਤੇ ਉਹ ਤੋਂ ਬਾਅਦ ਇੱਕ ਸੌ ਸੱਤਰ ਤੋਂ ਮੰਨ ਲਓ ਆਪਣਾ ਕਹਿੰਦੇ ਨੇ ਇੱਥੇ ਇੱਕ ਸੌ ਤਿਹੱਤਰ ਫੁੱਟ ਤੋਂ ਫੈਂਟਰ ਚੱਲ ਪਿਆ ਸੀਗਾ ਉਰੇ, ਤੇ ਇੱਕ ਸੌ ਤਰਾਨਵੇਂ ਫੁੱਟ ਤੱਕ ਫੈਂਟਰ ਆ, ਵੀਹ ਫੁੱਟ ਫੈਂਟਰ ਪਿਆ ਹੋਇਆ ਹੈਗਾ। ਤੇ ਉਹ ਤੋਂ ਬਾਅਦ ਇੱਕ ਸੌ ਨੱਬੇ ਤੱਕ ਮੰਨ ਲਓ ਜਿਹੜਾ ਕਿ ਇਹ ਦੁਬਾਰਾ ਤੋਂ ਫੇਰ ਉਹ ਪੱਕਾ ਪੈਪ ਸੀਗਾ, ਨੱਬੇ ਤੇ ਮੋਟਰ ਚੱਲਦੀ ਸੀ ਇਹਦੇ ਫੈਂਟਰ ਦੇ ਵਿੱਚ, ਉੱਥੋਂ ਵੀ ਜਾਲੀ ਪਾਟੀ ਹੋਈ ਸੀਗੀ। ਤੇ ਉਹ ਤੋਂ ਬਾਅਦ ਦੋ ਸੌ ਸੱਤਰ ਤੋਂ ਲੈ ਕੇ ਆਪਣਾ ਦੋ ਸੌ ਨੱਬੇ ਤੱਕ ਆਪਣਾ ਇਹ ਮੰਨ ਲਓ ਜਿਹੜਾ ਸੀਗਾ ਇਹ ਫੈਂਟਰ ਪਿਆ ਹੋਇਆ ਦੁਬਾਰਾ ਤੋਂ ਫੇਰ ਤਿੰਨ ਸੌ ਫੁੱਟ ਪੱਕਾ ਪਿਆ ਪਿਆ ਹੋਇਆ ਤੇ ਪੱਚੀ ਫੁੱਟ ਸੱਲ ਹੈ, ਬਾਕੀ ਸੱਲ ਭਰਿਆ ਹੋਇਆ ਇਹਦਾ ਜੀ। ਬਾਕੀ ਇਹ ਬਾਈਆਂ ਨੂੰ ਕਲੀਅਰ ਕਰਾਤਾ, ਦੇਖ ਲਿਆ ਜੀ ਆਪਾਂ ਨੇ ਵੀ ਟੁੱਟਿਆ ਹੋਇਆ ਬੋਰਾ ਇੱਥੋਂ, ਉਹਦੇ ਕਰਕੇ ਰੇਤਾ ਤੇ ਹੁੰਦਾ ਸੀਗਾ। ਬਾਕੀ ਹੋਰ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ ਤੇ ਮੋਬਾਈਲ ਨੰਬਰ ਹੈ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।